ਅੱਜ ਅਸੀਂ ਆ ਸਤ ਨੂੰ ਤੇ ਖੜੇ ਆ ਲੁਧਿਆਣੇ ਤੋਂ ਅੱਗੇ ਦੇਖੋ ਮਤਲਬ ਪਾਣੀ ਆ ਪਾਣੀ ਕਹੂੰਗਾ ਕੈਮਰਾਮੈਨ ਨੂੰ ਦਿਖਾਉਂਗਾ ਕਿ ਪਾਣੀ ਕਿਵੇਂ ਚੱਲ ਰਿਹਾ ਹੈ ਨਾ ਪੰਜਾਬ ਦੇ ਅੰਦਰ ਪਾਣੀ ਨੇ ਬਹੁਤ ਹਾਲਾਤ ਖਰਾਬ ਕੀਤੇ ਹੋਇਆ ਅੜਾ ਦੀ ਬਹੁਤ ਵੱਡੀ ਬਾੜ ਪੈ ਰਹੀ ਏ ਤੇ ਉਧਰੋਂ ਪ੍ਰਮਾਤਮਾ ਨੂੰ ਤਾਂ ਸੱਚੇ ਪਾਤਸ਼ਾਹ ਦੇ ਚਰਣਾ ਕਰਦਾਸ ਬੇਨਤੀ ਕਰ ਸਕਦਾ ਵੀ ਦਾਤਾ ਕਰ ਕਿਰਪਾ ਉੱਪਰ ਦੇਖੋ ਬੱਦਲ ਕਿੰਨਾ ਜ਼ਿਆਦਾ ਅੱਜ ਵੀ ਏ ਤੇ ਜਦੋਂ ਤੋਂ ਅਸੀਂ ਨਿਕਲੇ ਹੋਇਆ ਪਟਿਆਲੇ ਤੋਂ ਉਦੋਂ ਤੋਂ ਹੀ ਬਾਰਿਸ਼ ਹੋ ਰਹੀ ਹੈ ਸਵੇਰ ਦੀ ਤੇ ਹਾਲਾਤ ਬਹੁਤ ਖਰਾਬ ਨੇ ਪਰਮਾਤਮਾ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਹੈ ਬਾਰਿਸ਼ ਆ ਜਿਹੜੀ ਉੱਪਰੋਂ ਪੈ ਰਹੀ ਹੈ ਹੁਣ ਇਹਦਾ ਕੋਈ ਥੋੜਾ ਜਣਾ ਮਾਲਕ ਮਿਹਰ ਕਰੇ ਤਾਂ ਰੁਕ ਜਾਵੇ ਕਿ ਜੇ ਇਸੇ ਤਰ੍ਹਾਂ ਬਾਰਿਸ਼ ਪੈਂਦੀ ਰਹੀ ਤੇ ਜਿਹੜਾ ਅੱਗੇ ਕੁਝ ਬਤਾ ਬਾੜਾ ਮੋਟਾ ਰਹਿ ਗਿਆ ਲੋਕਾਂ ਦਾ ਉਹਦਾ ਵੀ ਨੁਕਸਾਨ ਹੋਣ ਦਾ ਡਰ ਹੈ ਆਇਦਰ ਵੇਖੋ ਦੂਰ ਤੱਕ ਆ ਬਹੁਤ ਦੂਰ ਤੱਕ ਪਣ ਪਿਆੜ ਦੇ ਕੋਲ ਦਰਿਆ ਕਿਵੇਂ ਇਹ ਫਾਟਾ ਮਾਰਨ ਦੇ ਆ دریا ਪਾਣੀ ਉੱਚਾ ਉੱਚ ਕੇ ਬਾਹਰ ਨਿਕਲਦਾ ਪਿਆ ਪਰਮਾਤਮਾ ਮੇਹਰ ਕਲੈਕਟਰ ਦੀ ਕਾਰ ਰੱਖੇ ਪਾਣੀ ਦਾ ਬੜਾ ਘੈਰ ਪਤਾ ਨਹੀਂ ਪੰਜਾਬ ਦੇ ਉੱਤੇ ਇਹ ਕੇ ਦਾ ਸੰਕਟ ਹੈ ਜਿਹੜਾ ਆ ਰਿਹਾ ਹੈ ਪਰਮਾਤਮਾ ਕਿਰਪਾ ਕਰੇ ਹਰ ਇੱਕ ਦਾ ਬਚਾਵੇ ਕਿਉਂਕਿ ਅਦਾਜ ਤੋਂ ਹੀ ਸਾਡਾ ਫਰਕ ਚੱਲਣਾ ਹੈ ਹਰ ਇੱਕ ਦੇ ਮੂਹ ਪੈਣਾ ਹੈ ਇਹ ਜੇ ਸਾਡਾ ਅਨਾਜ ਹੈ ਜਿਹੜਾ ਗਰੀ ਖਲ ਖਲ ਜੀ ਖਰਾਬ ਹੋ ਗਈ ਤੇ ਬਹੁਤ ਔਖਾ ਹੋ ਜੂਗਾ ਦਾਤਾ ਕਿਰਪਾ ਕਰ ਚੜਦੀ ਕਲਾ ਰੱਖੇ ਸਿੱਤੇ ਪਾਚਾ ਉੱਪਰ ਬਾਰਛਾ ਜਿਹੜੀ ਹੋਰ ਬੰਦ ਹੋ ਜਾਵੇ ਧੰਨਵਾਦ ਤੁਹਾਡਾ ਬਹੁਤ ਬਹੁਤ ਆਓ ਜੀ ਆ ਨਾਲੇ ਓਟੋ ਚੈੱਕ ਮੇਰੇ ਪੀਟਾ ਜੀ ਨਾਲੇ ਬਾਥਰੂਮ ਚੱਲੀ ਹੈ ਨਾ ਜੋਰ ਬਹੁਤ ਆ ਬਾਥਰੂਮ